ਮਾਂ ਬਾਪ ਦਿੱਤੇ ਨਾਲ ਆੜੀ ਦਿੱਤੇ ਤੂੰ, ਸਿਖਰਾਂ ਤੇ ਨਾਮ ਸਾਡੇ ਝਾੜੀ ਦਿੱਤੇ ਤੂੰ। ਦਿੱਤਾ ਏ ਦਿਮਾਗ ਚੰਗੀ ਸੋਚ ਵਾਸਤੇ, ਗਰੀਬੀ ਵਾਲੇ ਵਰਕੇ ਵੀ ਪਾੜੀ ਦਿੱਤੇ ਤੂੰ। ਮਿਹਨਤ ਵਾਲੀ ਸਾਨੂੰ ਹੱਥ ਪੈਰ ਦਿੱਤੇ ਆ, ਭਾਈਚਾਰੇ ਦਿੱਤੇ ਨਾ ਹੀ ਵੈਰ ਦਿੱਤੇ ਆ। ਹੋਰ ਬਾਰੇ ਸੋਚਣੇ ਦੀ ਵੇਲ ਨਹੀਂ ਦਿੱਤੀ, ਅੱਖਾਂ ਮੂਹਰੇ ਰੱਖਿਆ ਨਿਸ਼ਾਨਾ ਮਾਲਕਾ।
ਗੁਰੂ ਰਾਮਦਾਸ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਪੀਜੀਆਈ ਅਸੀਂ ਤਕਰੀਬਨ ਪੰਜ ਕੁ ਮਹੀਨੇ ਪਹਿਲਾਂ ਸ਼ੁਰੂ ਕੀਤਾ ਸੀਗਾ ਤੇ ਜੁਲਾਈ ਦੇ ਵਿੱਚ ਅਸੀਂ ਇਹਦਾ ਓਪੀਡੀ ਸ਼ੁਰੂ ਕਰ ਦੇਣਾ। ਉਹਦੇ ਨਾਲ ਸਾਰੇ ਡਾਕਟਰਸ ਲਿਆਉਣੇ ਆ। ਫਿਰੋਜ਼ਪੁਰ ਦੇ ਲੋਕਾਂ ਨੂੰ ਜਿੱਥੇ ਰਾਹਤ ਮਿਲੇਗੀ, ਉੱਥੇ ਮੈਂ ਸਮਝਦਾ ਕਿ ਸਾਰੇ ਇਲਾਕੇ ਨੂੰ ਬੜੀ ਵੱਡੀ ਰਾਹਤ ਮਿਲੇਗੀ, ਕਿਉਂਕਿ ਜੇ ਸਾਡਾ ਕੋਈ ਮੇਜਰ ਐਕਸੀਡੈਂਟ ਹੋ ਜਾਂਦਾ ਸੀ, ਸਾਨੂੰ ਅੰਮ੍ਰਿਤਸਰ ਸਾਹਿਬ, ਜਲੰਧਰ, ਲੁਧਿਆਣਾ, ਪਟਿਆਲਾ, ਚੰਡੀਗੜ੍ਹ ਲੈ ਕੇ ਜਾਣਾ ਪੈਂਦਾ ਸੀ। ਉਹਦੀ ਸਾਨੂੰ ਜ਼ਰੂਰਤ ਨਹੀਂ ਪਏਗੀ। ਹੁਣ ਇਹਦੇ ਨਾਲ ਇਹ ਹੈ ਕਿ ਗਰੀਬਾਂ ਨੂੰ ਨੌਕਰੀਆਂ ਮਿਲਣਗੀਆਂ, ਘਰ ਘਰ ਦੇ ਵਿੱਚ ਨੌਕਰੀ ਜਾਏਗੀ। ਇਹਦੇ ਨਾਲ ਮੈਡੀਕਲ ਕਾਲਜ ਵੀ ਲੈ ਕੇ ਆ ਰਹੇ ਹਾਂ। ਜਿਹੜੇ ਬੱਚੇ ਸਾਡੇ ਪੜ੍ਹ ਲਿਖ ਕੇ ਇੱਥੋਂ ਦੇ, ਉਹ ਡਾਕਟਰ ਬਣਨਗੇ, ਡਾਕਟਰ ਬਣ ਕੇ ਇਸ ਇਲਾਕੇ ਦਾ ਇਲਾਜ ਕਰਨਗੇ। ਇਹ ਸਭ ਤੋਂ ਵੱਡੀ ਉਪਲਬਧੀ ਹੈ, ਕਿਉਂਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਪਹਿਲੀ ਵਾਰ ਹੈ ਕਿ ਐਡੀ ਵੱਡੀ ਇਨਵੈਸਟਮੈਂਟ ਜਿਹੜੀ ਹੈਗੀ ਹੈ, ਇਹ ਸਰਦਾਰ ਮਨਮੋਹਨ ਸਿੰਘ ਤੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਸਾਨੂੰ ਇਹ ਦਿੱਤਾ ਸੀ। ਇਹਦੇ ਆਉਣ ਦੇ ਨਾਲ ਫਿਰੋਜ਼ਪੁਰ ਦੇ ਲੋਕਾਂ ਦੇ ਮਨਾਂ ਦੇ ਵਿੱਚ ਬੜੀ ਵੱਡੀ ਖੁਸ਼ੀ ਹੈ। ਆ ਯੰਗਸਟਰਸ ਖੜ੍ਹੇ ਨੇ, ਇਹਨਾਂ ਨੂੰ ਪਤਾ ਕਿ ਨੌਕਰੀਆਂ ਮਿਲਣਗੀਆਂ, ਕਿਤੇ ਕੈਮਿਸਟ ਸ਼ਾਪਾਂ ਖੁੱਲ੍ਹਣਗੀਆਂ, ਕਿਤੇ ਟੈਕਸੀਆਂ ਚੱਲਣਗੀਆਂ, ਕਿਤੇ ਹੋਟਲ ਖੁੱਲ੍ਹਣਗੇ, ਹੋਰ ਰੋਜ਼ਗਾਰ, ਬੜੇ ਵੱਡੇ ਵੱਡੇ ਰੋਜ਼ਗਾਰ ਆਉਣਗੇ। ਮੈਂ ਸਮਝਦਾ ਕਿ ਬੜੀ ਵੱਡੀ ਉਪਲਬਧੀ ਇੱਕ ਫਿਰੋਜ਼ਪੁਰ ਨੇ ਕੀਤੀ ਹੈ ਤੇ ਫਿਰੋਜ਼ਪੁਰ ਦੇ ਲੋਕਾਂ ਦੇ ਕਾਰਨ ਹੀ ਹੋਈ ਹੈ।
ਇਹ ਮੈਂ ਵਧਾਈ ਦਿੰਦਾ ਸਰਦਾਰ ਪਰਮਿੰਦਰ ਸਿੰਘ ਪਿੰਕੀ ਨੂੰ, ਜਿਨ੍ਹਾਂ ਨੇ ਬਹੁਤ ਜਦੋਜਹਿਦ ਕਰਕੇ ਇਹ ਪੀਜੀਆਈ ਜਿਹੜਾ ਇੱਥੇ ਲਿਆਂਦਾ ਹੈ। ਇਹਦੇ ਨਾਲ ਬਿਲਡਿੰਗਾਂ ਜਿਹੜੀਆਂ ਤਿਆਰ ਹੋ ਰਹੀਆਂ, ਜਿਵੇਂ ਦੱਸ ਰਹੇ ਆ ਵੀ ਮੈਡੀਕਲ ਕਾਲਜ ਵੀ ਇੱਥੇ ਬਣਨਾ ਹੈ, ਬੱਚੇ ਦੀ ਪੜ੍ਹਾਈ ਇੱਥੇ ਹੋਊਗੀ, ਡਾਕਟਰ ਤਿਆਰ ਹੋਣਗੇ, ਇਸ ਇਲਾਕੇ ਨੂੰ ਫਾਇਦਾ ਹੀ ਫਾਇਦਾ ਹੈ।
ਇੱਥੇ ਪੀਜੀਆਈ ਬਣਨ ਨਾਲ ਦੂਰ ਦੂਰ ਤੋਂ ਲੋਕ ਇੱਥੇ ਇਲਾਜ ਕਰਾਉਣ ਆਉਣਗੇ ਔਰ ਸਾਰੇ ਹੀ ਬਾਰਡਰ ਬੈਲਟ ਨੂੰ ਔਰ ਅ, ਫਾਜ਼ਿਲਕਾ ਡਿਸਟ੍ਰਿਕਟ ਨੂੰ, ਅਬੋਹਰ ਨੂੰ ਔਰ ਇੱਧਰ ਅੰਮ੍ਰਿਤਸਰ ਤੱਕ ਜਿੰਨੇ ਤਰਨਤਾਰਨ ਡਿਸਟ੍ਰਿਕਟ, ਸਾਰਿਆਂ ਨੂੰ ਇਸ ਚੀਜ਼ ਦਾ ਫਾਇਦਾ ਹੋਏਗਾ ਔਰ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਬਣਿਆ।
ਇਹ ਤੁਸੀਂ ਪ੍ਰੋਜੈਕਟ ਦੇਖੋ, ਇਹ ਵਰਦਾਨ ਹੈ ਫਿਰੋਜ਼ਪੁਰ ਵਾਸਤੇ, ਬਾਰਡਰ ਏਰੀਆ ਵਾਸਤੇ। ਤੇ ਇੰਨਾ ਵੱਡਾ ਪ੍ਰੋਜੈਕਟ ਸਾਡੀ ਤਾਂ ਸ- ਅਸੀਂ ਪੈਂਤੀ ਪੈਂਤੀ ਛੱਤੀ ਛੱਤੀ ਸਾਲਾਂ ਦੇ ਹੋ ਗਏ, ਐਡਾ ਵੱਡਾ ਪ੍ਰੋਜੈਕਟ ਨਹੀਂ ਆਇਆ। ਤੇ ਇਹਦੇ ਨਾਲ ਮੈਡੀਕਲ ਕਾਲਜ ਵੀ ਜੁੜ ਜਾਣਾ, ਕੱਲ੍ਹ ਨੂੰ ਨਰਸਿੰਗ ਕਾਲਜ ਵੀ ਜੁੜ ਜਾਣਾ ਤੇ ਇੱਕ ਸੰਜੀਵਨੀ ਬੂਟੀ ਵਾਂਗੂ ਕੰਮ ਕਰੇਗਾ ਫਿਰੋਜ਼ਪੁਰ ਦੇ ਲੋਕਾਂ ਨੂੰ।
ਭੁੱਲਦੇ ਨੀ ਤੇਰਾ ਸ਼ੁਕਰਾਨਾ ਮਾਲਕਾ, ਭੁੱਲਦੇ ਨੀ ਤੇਰਾ ਸ਼ੁਕਰਾਨਾ।